ਪਰ ਪੈਲੀ ਨਹੀਂ ਦੇਣੀ ਚਾਹੀਦੀ।
ਗੱਲ ਵਰ ਕੀ ਹੋਇਆ? ਗੱਲ ਮੈਂ ਕਰਨੀ ਸੀ।
ਚੂਸਣਾ ਤੁਸੀਂ ਦੋਵੇਂ ਕਿੱਦਾਂ ਭਰਾ ਤੇ ਪਿਓ ਆ ਗਏ ਪੱਗਾਂ ਬੰਨ੍ਹ ਕੇ ਇੱਥੇ। ਇਹ ਜੀ ਦੇ ਦਿਓ ਡਾਕੂਮੈਂਟ ਕੁੜੀ ਦੇ।
ਤੇ ਤੁਸੀਂ ਵੀ ਤੇ ਸਾਰੀ ਬਰਾਤ ਲੈ ਗਏ। ਨਹੀਂ, ਚਲੋ।
ਕੀ ਕਰਾ ਕੇ?
ਚਲੋ। ਤੁਸੀਂ ਸਾਰਾ ਪਿੰਡ ਲੈ ਕੇ ਗਏ ਸੀ, ਮੇਰਾ ਪਿਓ ਨਹੀਂ ਸੀ ਇੱਥੇ ਪਿੰਡ ਲੈ ਕੇ ਆਇਆ।
ਮੇਰੀ ਗੱਲ ਸੁਣ, ਜੇ ਹੀ ਪਿੰਡ ਸਾਰਾ ਲੈ ਕੇ ਗਏ ਹਨ।
ਉਹ ਨਾ ਹੋਏ ਵੀ ਤੁਸੀਂ ਇੱਥੇ ਹੀ ਰਹਿ ਜਾਓ, ਮੈਂ ਤੇ ਚਲੀ ਜਾਣਾ।
ਕੋਈ ਗੱਲ ਨਹੀਂ, ਜੇ ਮੇਰਾ ਪੁੱਤ ਰਹੂ ਨਾ ਤੇ ਤੂੰ ਵੀ ਇੱਥੇ ਹੀ ਰਵੇਂਗੀ, ਜਾਂਦੀ ਤੂੰ ਵੀ ਨਹੀਂ ਜਹਾਜ਼ ਤੇ ਚੜ ਕੇ। ਇਹ ਮੇਰੀ ਗੱਲ।
ਜਾਣਾ ਵਾ, ਮੈਂ ਜਾਣਾ, ਤੁਸੀਂ ਨਹੀਂ ਜਾਣਾ। ਤੁਸੀਂ ਮਤਲਬ ਘਬਰਾਹਟ ਚ ਵੀ ਭਾਵੇਂ ਮੈਨੂੰ ਧਮਕੀ ਦੇਤੀ ਆ। ਚਲੋ।
ਇੱਕ ਗੱਲ ਮੇਰੀ ਨਾ ਕੰਨ ਖੋਲ ਕੇ ਸੁਣ ਲਾ।
ਕੀ ਕਰ ਲੈਣਾ, ਫਿਰ ਗੱਲ ਆ ਜੂਗੀ ਅੱਗੋਂ।
ਇੱਕ ਗੱਲ ਮੇਰੀ ਨਾ ਕੰਨ ਖੋਲ ਕੇ ਸੁਣ ਲਾ ਤੇ ਭਾਵੇਂ ਆਪਣੇ ਪਿਓ ਨੂੰ ਵੀ ਦੱਸ ਦੇ, ਮੈਨੂੰ ਐਡਾ ਡਰ ਨਹੀਂ ਪਿਆ ਹੁਣ।
ਡਰਦੇ ਤੇ ਤੁਸੀਂ ਪਹਿਲਾਂ ਹੀ ਬੜਾ ਸੀ, ਡਰ ਤੇ ਤੁਹਾਡੇ ਮਨਾਂ 'ਚ ਅਜੇ ਵੀ ਹੈਗਾ ਵਾ। ਤੇ ਬਾਕੀ ਰਹੀ ਗੱਲ ਮੇਰੇ ਨਾ ਜਾਣ ਦੀ, ਬਾਕੀ ਰਹੀ ਗੱਲ ਮੇਰੇ ਨਾ ਜਾਣ ਦੀ, ਮੈਂ ਤੇ ਚਲੀ ਜਾਣਾ ਵਾ। ਆਪਣਾ ਮੁੰਡਾ ਸਾਂਭੋ ਜਿਹਦੇ ਕੋਲ ਕੁਝ ਨਹੀਂ ਹੁੰਦਾ।
ਕੋਈ ਗੱਲ ਨਹੀਂ, ਸਾਂਭ ਲੂੰਗੀ ਮੈਂ ਮੁੰਡਾ।
ਵੱਡੇ ਆਏ ਆ।
ਸੁਣਿਆ ਵਾ, ਤੁਹਾਨੂੰ ਯਕੀਨ ਨਹੀਂ ਆਉਂਦਾ ਵੀ ਮਾਂ ਸਾਡੀ ਝੂਠ ਬੋਲਣ ਡਈ ਆ ਖੁਰੇ।
ਜੋ ਬਣਾਉਂਦਾ ਉਹਨੂੰ ਕਹਿੰਦੇ ਪੁੱਛੇ ਭਲਾ ਕਿਉਂ ਪੁੱਛਣ ਦੀ ਇਦਾਂ, ਉਹ ਪੁੱਛਣ ਦੀ।
ਭੁਲੇਖਾ ਵਾ।
ਇੱਕ ਨਾ ਵਧੀਆ ਕੀਤਾ ਤੂੰ, ਠੀਕ ਹੈ ਨਾ? ਮੰਮੀ ਨਾ ਵਿਗੜੇ ਬੜੇ ਆ ਜੇ ਤੁਸੀਂ ਤੁਹਾਡਾ।
ਇਹ ਹੁਣ ਜੋ ਮਰਜ਼ੀ ਕਰ ਲੇ, ਸਾਰੇ ਟੱਬਰ ਦੇ ਹੁੰਦਿਆਂ ਦੀ ਸੱਚਾਈ ਦੱਸੂਗੀ ਵੀ ਆਹ ਕਰਤੂਤਾਂ ਜੀ ਇਹਦੇ ਟੱਬਰ ਦੀਆਂ, ਜਿਹੜੇ ਐ ਪੱਗਾਂ ਬੰਨ੍ਹ ਕੇ ਪੋਚਵੀਆਂ ਆ ਕੇ ਦੋਵੇਂ ਪਿਓ।
ਧੱਕਾ ਹੋਣ ਡਿਆ, ਧੱਕਾ ਤੇਰੇ ਨਾਲ। ਨਹੀਂ ਯਾਰ, ਮੈਂ ਤਾਂ ਸਗੋਂ ਤਾਂ ਕਰਤਾ ਵਾ।
ਨਹੀਂ, ਉਦਣ ਕਿੱਦਾਂ ਦੋਵੇਂ ਪਿਓ ਪੁੱਤ ਆਣ ਕੇ ਤੇ ਬਹਿ ਗਏ। ਜੇ ਮੈਂ ਚਾਹ ਬਣਾਉਣ ਨੂੰ ਕਿਹਾ, ਨਹੀਂ ਨਹੀਂ ਭੈਣ ਜੀ, ਚਾਹ ਨਹੀਂ ਪੀਣੀ।
ਕੀ ਗੱਲ ਹੋ ਗਈ ਹੈ? ਇਕੱਲੇ ਗੱਲਾਂ ਕਰੀ ਜਾਂਦੇ ਆ।
ਉਹ ਕੱਲਿਆਂ ਨੇ ਕੀ ਗੱਲਾਂ ਕਰਨੀਆਂ ਵਾ? ਤੂੰ ਹੀ ਉਦੋਂ ਦੀ ਕਹਿਣ ਡਈ ਸੀ ਨਾ, ਐਦਾਂ ਨਾ ਕਰੋ, ਜਿਉਂ ਕਰੋ, ਤੇ ਆ ਪੈ ਗਏ ਸਿਆਪਾ।
ਕੀ ਹੋਇਆ? ਇਕੱਲੇ ਗੱਲਾਂ ਕਰੀ ਜਾਂਦੇ ਆ।
ਓਏ, ਉਦੋਂ ਦੀ ਇੱਕੋ ਗੱਲ ਦੇ ਮਗਰ ਤੇ ਤੂੰ ਪਈ ਆ।
ਭਾਈ ਆ।
ਨਹੀਂ ਨਹੀਂ, ਭਾਈ ਨਹੀਂ ਗਿਆ ਮੈਂ। ਭਾਈ।
ਕੀ ਗੱਲ ਹੋ ਗਈ? ਇਕੱਲੇ ਗੱਲਾਂ ਕਰੀ ਜਾਂਦੇ ਆ।
ਉਹ ਗੱਲਾਂ ਕੀ ਕਰਨੀਆਂ ਵਾ? ਇੱਕੋ ਗੱਲ ਦੇ ਮਗਰ ਤੇ ਉਦੋਂ ਦੀ ਤੂੰ ਪਈ ਆ ਵੀ ਉਹਨਾਂ ਨਾਲ ਧੋਖਾ ਨਾ ਕਰੋ, ਐਉਂ ਨਾ ਕਰੋ, ਜਿਉਂ ਨਾ ਕਰੋ। ਠੀਕ ਆ ਨਾ? ਲੱਗ ਗਿਆ ਹੁਣ ਉਹਨਾਂ ਨੂੰ ਪਤਾ। ਹੁਣ ਪੈ ਗਈ ਤੈਨੂੰ ਠੰਡ?
ਹੋਇਆ ਕੀ? ਗੱਲ ਦਾ ਪਤਾ ਤੇ ਲੱਗੇ ਮੂੰਹ ਸਿਰ ਦਾ।
ਉਹ ਪਤਾ ਕੀ ਲੱਗਣਾ ਵਾ?
ਘਰੇ ਵੇਖ ਤੇ ਲਿਆ ਕਰੇ ਵੀ ਘਰੇ ਸਾਰਾ ਟੱਬਰ ਤੇ ਹੁੰਦਾ ਵਾ ਉਹਨਾਂ ਦਾ।
ਓਏ, ਉਹ ਤੇ ਮੈਂ ਉਹਨੂੰ ਸਮਝਾਉਣ ਡਿਆ ਵਾਂ, ਪਰ ਤੂੰ ਨਹੀਂ ਨਾ ਉਦੋਂ ਦੀ ਜ਼ਬਾਨ ਮੂੰਹ 'ਚ ਪਾਈ। ਇਹੋ ਕਹੀ ਜਾਣ ਡਈ ਆ ਵੀ ਉਹਨਾਂ ਨਾਲ ਧੋਖਾ ਨਾ ਕਰੋ, ਐਉਂ ਨਾ ਕਰੋ, ਜਿਉਂ ਨਾ ਕਰੋ, ਉਹਨਾਂ ਪੈਸੇ ਲਾਉਣੇ ਆ।
ਆਉਂ ਜਾਉਂ, ਆਉਂ ਜਾਉਂ, ਆਉਂ।
ਆ ਜਿੰਨੇ ਵੀ ਪੰਗੇ ਪਏ ਆ ਨਾ, ਤੇਰੀ ਜ਼ੁਬਾਨ ਕਰਕੇ ਪਏ ਆ।
ਦੱਸ ਮੈਂ ਕੀ ਕਹਿਣ ਦੀ, ਹੁਣ ਉਲਟਾ ਮੇਰੇ ਦੁਆਲੇ ਹੋਈ ਜਾਂਦੇ ਆ।
ਉਹ ਤੂੰ ਉਦੋਂ ਦੀ ਸਾਡੇ ਵੱਲ ਦੀ ਗੱਲ ਕੀਤੀ ਆ, ਉਹਨਾਂ ਦੀ ਕਰੀ ਜਾਣ ਡਈ ਉਦੋਂ ਦੀ।
ਦੱਸ ਜੇ ਮੈਂ ਗੱਲ ਨਹੀਂ ਕੀਤੀ ਦੋਨਾਂ ਇਹ ਵਾਲਾ ਸਾਰਾ ਕੰਮ ਹੋ ਗਿਆ ਵਾ। ਤੁਸੀਂ ਪਹਿਲਾਂ ਥੋੜਾ ਜਿਹਾ ਨਿਗਰਾਨੀ ਨਾਲ ਰੱਖਦੇ ਹਾਂ ਇਹ ਵਾਲਾ ਕੰਮ।
ਓਏ ਅਸੀਂ ਤੇ ਰੱਖਣ ਡੇ ਸੀ, ਹੁਣ ਹੋਰ ਨਾ ਮੇਰੇ ਨਾਲ। ਜੇ ਹੁਣ ਤੂੰ ਉਹਨਾਂ ਦੀ ਗੱਲ ਕੀਤੀ ਨਾ ਵੀ ਉਹ ਧੋਖਾ ਕਰਨ ਦੇ, ਆਉਂ ਕਰਨ ਦੇ, ਜਾਉਂ ਕਰਨ ਦੇ ਆ, ਫੇਰ ਕਹਿੰਦੇ ਆਉਂ ਮੈਂ ਫੇਰ ਨਿਕਲ ਜਾਣਾ।
ਲੱਗਦਾ ਬਾਹਰ ਜਾਣਾ ਹੀ ਨਹੀਂਗਾ, ਇੰਨੀ ਗੱਲ ਕਹਿ ਨਾ ਤੇ ਮਹਾ ਮਹਾ ਮੈਂ ਕਰਨ ਡਿਆ ਸਾਹਮਣੇ।
3 2
ਜੇ ਰੁਪਿੰਦਰ ਹੁਣ ਤੂੰ ਉਹਨਾਂ ਦੀ ਕੋਈ ਗੱਲ ਕੀਤੀ ਨਾ ਵੀ ਉਹਨਾਂ ਦੇ ਪੈਸੇ ਮਰਨ ਦੇ ਆ ਤੇ ਜਾਂ ਕੋਈ ਹੋਣ ਡਿਆ ਵਾ, ਤੇ ਮੇਰੇ ਤੋਂ ਬੁਰਾ ਕੋਈ ਨਹੀਂ ਆ, ਠੀਕ ਆ ਨਾ?
ਸਤਿ ਸ਼੍ਰੀ ਅਕਾਲ ਭਾਜੀ।
ਸਤਿ ਸ਼੍ਰੀ ਅਕਾਲ, ਸਤਿ ਸ਼੍ਰੀ ਅਕਾਲ ਜੋਬ।
ਹੋਰ ਠੀਕ ਠਾਕ ਜੀ?
ਬਸ ਠੀਕ ਠਾਕ, ਤੂੰ ਸੁਣਾ?
ਮੈਂ ਆਵਾਜ਼ਾਂ ਮਾਰਨ ਡਿਆ ਸੀ ਬਾਹਰੋਂ।
ਨਹੀਂ, ਅੰਦਰ ਸੋਹਣੀ ਆਵਾਜ਼ ਸੁਣੀ ਨਹੀਂ, ਅੰਦਰ ਬੈਠੀ ਨਾ।
ਹਾਂ, ਉਹ ਫਿਰ ਬਹੂਆ ਬੰਦ ਸੀ ਨਾ ਤੇ ਮੈਂ ਕਿਹਾ ਚੱਲ ਲੈ ਆਉਣਾ ਜਾ।
ਤੇ ਨਾਲ ਲੈ ਆਉਣਾ ਡੈਡੀ ਨੂੰ ਵੀ।
ਡੈਡੀ ਨੇ ਤੇ ਆਉਣਾ ਸੀਗਾ, ਉਹ ਕਹਿੰਦੇ ਸੀ ਮੈਂ ਜਾਣਾ ਵਾ ਕੰਮ ਕਿਸੇ ਦੇ ਵੱਲ, ਤੇ ਦਲਜੀਤ ਗਿਆ ਸੀਗਾ ਪੈਲੀਆਂ 'ਚ, ਤੇ ਮੈਂ ਫਿਰ ਇਕੱਲਾ ਹੀ ਆ ਗਿਆ। ਐਸੇ ਦਾ ਹੀ ਆ। ਆਉਣਾ ਤੇ ਡੈਡੀ ਨੇ ਵੀ ਸੀਗਾ।
ਠੀਕ।
ਤੇ ਡੈਡੀ ਕਹਿੰਦੇ ਮੈਂ ਕੰਮ ਜਾਣਾ ਕਿਤੇ।
ਕਰੀ।
ਚਲੋ ਮੈਂ ਗਿਣ ਲੈਂਦਾ, ਕੱਟ ਲਿਓ ਵੀ ਕਿੱਲਾ ਹੀ ਵੇਚ ਲਈਏ, ਤੇ ਇਹਦੇ ਨਾਲ ਇਹ ਆ ਵੀ ਮਗਰੋਂ ਇਹ ਤੇ ਫਸੇ ਬਚੇ ਰਹਿਣਗੇ।
ਪਰ ਪੈਲੀ ਨਹੀਂ ਦੇਣੀ ਚਾਹੀਦੀ।
ਗੱਲ ਵਰ ਕੀ ਹੋਇਆ? ਗੱਲ ਮੈਂ ਕਰਨੀ ਸੀ।
ਚੂਸਣਾ ਤੁਸੀਂ ਦੋਵੇਂ ਕਿੱਦਾਂ ਭਰਾ ਤੇ ਪਿਓ ਆ ਗਏ ਪੱਗਾਂ ਬੰਨ ਕੇ ਇੱਥੇ। ਇਹ ਜੀ ਦੇ ਦਿਓ ਡਾਕੂਮੈਂਟ ਕੁੜੀ ਦੇ।
ਤੇ ਤੁਸੀਂ ਵੀ ਤੇ ਸਾਰੀ ਬਰਾਤ ਲੈ ਗਏ ਉੱਥੇ। ਨਹੀਂ ਚਲੋ।
ਕੀ ਕਰਾ ਕੇ?
ਚਲੋ। ਤੁਸੀਂ ਸਾਰਾ ਪਿੰਡ ਲੈ ਕੇ ਗਏ ਸੀ, ਮੇਰਾ ਪਿਓ ਨਹੀਂ ਸੀ ਇੱਥੇ ਪਿੰਡ ਲੈ ਕੇ ਆਇਆ।
ਮੇਰੀ ਗੱਲ ਸੁਣ, ਜੇ ਹੀ ਪਿੰਡ ਸਾਰਾ ਲੈ ਕੇ ਗਏ ਹਨ।
ਉਹ ਨਾ ਹੋਏ ਵੀ ਤੁਸੀਂ ਇੱਥੇ ਹੀ ਰਹਿ ਜਾਓ, ਮੈਂ ਤੇ ਚਲੀ ਜਾਣਾ।
ਕੋਈ ਗੱਲ ਨਹੀਂ, ਜੇ ਮੇਰਾ ਪੁੱਤ ਰਹੂ ਨਾ ਤੇ ਤੂੰ ਵੀ ਇੱਥੇ ਹੀ ਰਵੇਂਗੀ, ਜਾਂਦੀ ਤੂੰ ਵੀ ਨਹੀਂ ਜਹਾਜ਼ ਤੇ ਚੜ ਕੇ। ਇਹ ਮੇਰੀ ਗੱਲ।
ਜਾਣਾ ਵਾ, ਮੈਂ ਜਾਣਾ, ਤੁਸੀਂ ਨਹੀਂ ਜਾਣਾ। ਤੁਸੀਂ ਮਤਲਬ ਘਬਰਾਹਟ ਚ ਵੀ ਭਾਵੇਂ ਮੈਨੂੰ ਧਮਕੀ ਦੇਤੀ ਹੈ। ਚਲੋ।
ਇੱਕ ਗੱਲ ਮੇਰੀ ਨਾ ਕੰਨ ਖੋਲ ਕੇ ਸੁਣ ਲਾ।
ਕੀ ਕਰ ਲੈਣਾ, ਫਿਰ ਗੱਲ ਆ ਜੂਗੀ ਅੱਗੋਂ।
ਇੱਕ ਗੱਲ ਮੇਰੀ ਨਾ ਕੰਨ ਖੋਲ ਕੇ ਸੁਣ ਲਾ, ਤੇ ਭਾਵੇਂ ਆਪਣੇ ਪਿਓ ਨੂੰ ਵੀ ਦੱਸ ਦੇ, ਮੈਨੂੰ ਐਡਾ ਡਰ ਨਹੀਂ ਪਿਆ ਹੁਣ।
ਡਰਦੇ ਤੇ ਤੁਸੀਂ ਪਹਿਲਾਂ ਹੀ ਬੜਾ ਸੀ, ਡਰ ਤੇ ਤੁਹਾਡੇ ਮਨਾਂ 'ਚ ਅਜੇ ਵੀ ਹੈਗਾ ਵਾ। ਤੇ ਬਾਕੀ ਰਹੀ ਗੱਲ ਮੇਰੇ ਨਾ ਜਾਣ ਦੀ, ਬਾਕੀ ਰਹੀ ਗੱਲ ਮੇਰੇ ਨਾ ਜਾਣ ਦੀ, ਮੈਂ ਤੇ ਚਲੀ ਜਾਣਾ ਵਾ। ਆਪਣਾ ਮੁੰਡਾ ਸਾਂਭੋ ਜਿਹਦੇ ਕੋਲ ਕੁਝ ਨਹੀਂ ਹੁੰਦਾ।
ਕੋਈ ਗੱਲ ਨਹੀਂ, ਸਾਂਭ ਲਊਂਗੀ ਮੈਂ ਮੁੰਡਾ।
ਵੱਡੇ ਆਏ ਆ।
ਸੁਣਿਆ ਵਾ, ਤੁਹਾਨੂੰ ਯਕੀਨ ਨਹੀਂ ਆਉਂਦਾ ਵੀ ਮਾਂ ਸਾਡੀ ਝੂਠ ਬੋਲਣ ਡਈ ਆ ਖੁਰੇ।
ਜੋ ਬਣਾਉਂਦਾ ਉਹਨੂੰ ਕਹਿੰਦੇ ਪੁੱਛੇ ਭਲਾ ਕਿਉਂ ਪੁੱਛਣ ਦੀ ਇਦਾਂ, ਉਹ ਪੁੱਛਣ ਦੀ।
ਭੁਲੇਖਾ ਵਾ।
ਇੱਕ ਨਾ ਵਧੀਆ ਕੀਤਾ ਤੂੰ, ਠੀਕ ਹੈ ਨਾ? ਮੰਮੀ ਨਾ ਵਿਗੜੇ ਬੜੇ ਆ ਜੇ ਤੁਸੀਂ ਤੁਹਾਡਾ।
ਇਹ ਹੁਣ ਜੋ ਮਰਜ਼ੀ ਕਰ ਲੇ, ਸਾਰੇ ਟੱਬਰ ਦੇ ਹੁੰਦਿਆਂ ਦੀ ਸੱਚਾਈ ਦੱਸੂਗੀ ਵੀ ਆਹ ਕਰਤੂਤਾਂ ਜੀ ਇਹਦੇ ਟੱਬਰ ਦੀਆਂ, ਜਿਹੜੇ ਐ ਪੱਗਾਂ ਬੰਨ ਕੇ ਪੋਚਵੀਆਂ ਆ ਕੇ ਦੋਵੇਂ ਪਿਓ।
ਧੱਕਾ ਹੋਣ ਡਿਆ, ਧੱਕਾ ਤੇਰੇ ਨਾਲ। ਨਹੀਂ ਯਾਰ, ਮੈਂ ਤਾਂ ਸਗੋਂ ਤਾਂ ਕਰਤਾ ਵਾ।
ਨਹੀਂ, ਉਦਣ ਕਿੱਦਾਂ ਦੋਵੇਂ ਪਿਓ ਪੁੱਤ ਆਣ ਕੇ ਤੇ ਬਹਿ ਗਏ। ਜੇ ਮੈਂ ਚਾਹ ਬਣਾਉਣ ਨੂੰ ਕਿਹਾ, ਨਹੀਂ ਨਹੀਂ ਭੈਣ ਜੀ, ਚਾਹ ਨਹੀਂ ਪੀਣੀ।
ਕੀ ਗੱਲ ਹੋ ਗਈ ਹੈ? ਇਕੱਲੇ ਗੱਲਾਂ ਕਰੀ ਜਾਂਦੇ ਆ।
ਉਹ ਕੱਲਿਆਂ ਨੇ ਕੀ ਗੱਲਾਂ ਕਰਨੀਆਂ ਵਾ? ਤੂੰ ਹੀ ਉਦੋਂ ਦੀ ਕਹਿਣ ਡਈ ਸੀ ਨਾ, ਐਦਾਂ ਨਾ ਕਰੋ, ਜਿਉਂ ਕਰੋ, ਤੇ ਆ ਪੈ ਗਏ ਸਿਆਪਾ।
ਕੀ ਹੋਇਆ? ਇਕੱਲੇ ਗੱਲਾਂ ਕਰੀ ਜਾਂਦੇ ਆ।
ਓਏ, ਉਦੋਂ ਦੀ ਇੱਕੋ ਗੱਲ ਦੇ ਮਗਰ ਤੇ ਤੂੰ ਪਈ ਆ।
ਭਾਈ ਆ। ਕਿਹਦੇ ਮਗਰ ਪਾਈ?
ਨਹੀਂ ਨਹੀਂ, ਭਾਈ ਨਹੀਂ ਗਿਆ ਮੈਂ।
ਕਿਹਦੇ ਮਗਰ ਪਾਈ ਆ?
ਭਾਈ।
ਕੀ ਗੱਲ ਹੋ ਗਈ? ਇਕੱਲੇ ਗੱਲਾਂ ਕਰੀ ਜਾਂਦੇ ਆ।
ਉਹ ਗੱਲਾਂ ਕੀ ਕਰਨੀਆਂ ਵਾ? ਇੱਕੋ ਗੱਲ ਦੇ ਮਗਰ ਤੇ ਉਦੋਂ ਦੀ ਤੂੰ ਪਈ ਆ ਵੀ ਉਹਨਾਂ ਨਾਲ ਧੋਖਾ ਨਾ ਕਰੋ, ਐਉਂ ਨਾ ਕਰੋ, ਜਿਉਂ ਨਾ ਕਰੋ। ਠੀਕ ਆ ਨਾ? ਲੱਗ ਗਿਆ ਹੁਣ ਉਹਨਾਂ ਨੂੰ ਪਤਾ। ਹੁਣ ਪੈ ਗਈ ਤੈਨੂੰ ਠੰਡ?
ਹੋਇਆ ਕੀ? ਗੱਲ ਦਾ ਪਤਾ ਤੇ ਲੱਗੇ ਮੂੰਹ ਸਿਰ ਦਾ।
ਉਹ ਪਤਾ ਕੀ ਲੱਗਣਾ ਵਾ?
ਘਰੇ ਵੇਖ ਤੇ ਲਿਆ ਕਰੇ ਵੀ ਘਰੇ ਸਾਰਾ ਟੱਬਰ ਤੇ ਹੁੰਦਾ ਵਾ ਉਹਨਾਂ ਦਾ।
ਓਏ, ਉਹ ਤੇ ਮੈਂ ਉਹਨੂੰ ਸਮਝਾਉਣ ਡਿਆ ਵਾ, ਪਰ ਤੂੰ ਨਹੀਂ ਨਾ ਉਦੋਂ ਦੀ ਜ਼ਬਾਨ ਮੂੰਹ 'ਚ ਪਾਈ। ਇਹੋ ਕਹੀ ਜਾਣ ਡਈ ਆ ਵੀ ਉਹਨਾਂ ਨਾਲ ਧੋਖਾ ਨਾ ਕਰੋ, ਐਉਂ ਨਾ ਕਰੋ, ਜਿਉਂ ਨਾ ਕਰੋ, ਉਹਨਾਂ ਪੈਸੇ ਲਾਉਣੇ ਆ।
ਆਉਂ ਜਾਉਂ, ਆਉਂ ਜਾਉਂ, ਆਉਂ।
ਆ ਜਿੰਨੇ ਵੀ ਪੰਗੇ ਪਏ ਆ ਨਾ, ਤੇਰੀ ਜ਼ੁਬਾਨ ਕਰਕੇ ਪਏ ਆ।
ਦੱਸ ਮੈਂ ਕੀ ਕਹਿਣ ਦੀ ਆ, ਹੁਣ ਉਲਟਾ ਮੇਰੇ ਦੁਆਲੇ ਹੋਈ ਜਾਂਦੇ ਆ।
ਉਹ ਤੂੰ ਉਦੋਂ ਦੀ ਸਾਡੇ ਵੱਲ ਦੀ ਗੱਲ ਕੀਤੀ ਆ, ਉਹਨਾਂ ਦੀ ਕਰੀ ਜਾਣ ਡਈ ਉਦੋਂ ਦੀ।
ਦੱਸ ਜੇ ਮੈਂ ਗੱਲ ਨਹੀਂ ਕੀਤੀ ਦੋਨਾਂ ਇਹ ਵਾਲਾ ਸਾਰਾ ਕੰਮ ਹੋ ਗਿਆ ਵਾ। ਤੁਸੀਂ ਪਹਿਲਾਂ ਥੋੜਾ ਜਿਹਾ ਨਿਗਰਾਨੀ ਨਾਲ ਰੱਖਦੇ ਹਾਂ ਇਹ ਵਾਲਾ ਕੰਮ।
ਓਏ, ਅਸੀਂ ਤੇ ਰੱਖਣ ਡੇ ਸੀ, ਹੁਣ ਹੋਰ ਨਾ ਮੇਰੇ ਨਾਲ। ਜੇ ਹੁਣ ਤੂੰ ਉਹਨਾਂ ਦੀ ਗੱਲ ਕੀਤੀ ਨਾ ਵੀ ਉਹ ਧੋਖਾ ਕਰਨ ਦੇ, ਆਉਂ ਕਰਨ ਦੇ, ਜਾਉਂ ਕਰਨ ਦੇ ਆ, ਫੇਰ ਕਹਿਣੇ ਆਉਂ ਤੇ ਮੈਂ ਫੇਰ ਨਿਕਲ ਜਾਣਾ।
ਲੱਗਦਾ ਬਾਹਰ ਜਾਣਾ ਹੀ ਨਹੀਂਗਾ। ਇੰਨੀ ਗੱਲ ਕਹਿ ਨਾ ਤੇ ਮਹਾ ਮਹਾ ਮੈਂ ਕਰਨ ਡਿਆ ਸਾਹਮਣੇ।
3, 2, 1।
ਜੇ ਰੁਪਿੰਦਰ ਹੁਣ ਤੂੰ ਉਹਨਾਂ ਦੀ ਕੋਈ ਗੱਲ ਕੀਤੀ ਨਾ ਵੀ ਉਹਨਾਂ ਦੇ ਪੈਸੇ ਮਰਨ ਦੇ ਆ ਤੇ ਜਾਂ ਕੋਈ ਹੋਣ ਡਿਆ ਵਾ, ਤੇ ਮੇਰੇ ਤੋਂ ਬੁਰਾ ਕੋਈ ਨਹੀਂ ਆ, ਠੀਕ ਆ ਨਾ?
ਸਤਿ ਸ਼੍ਰੀ ਅਕਾਲ ਭਾਜੀ।
ਸਤਿ ਸ਼੍ਰੀ ਅਕਾਲ, ਸਤਿ ਸ਼੍ਰੀ ਅਕਾਲ ਜੋਬ।
ਹੋਰ ਠੀਕ ਠਾਕ ਜੀ?
ਬਸ ਠੀਕ ਠਾਕ, ਤੂੰ ਸੁਣਾ?
ਮੈਂ ਆਵਾਜ਼ਾਂ ਮਾਰਨ ਡਿਆ ਸੀ ਬਾਹਰੋਂ।
ਨਹੀਂ, ਅੰਦਰ ਸੋਹਣੀ ਆਵਾਜ਼ ਸੁਣੀ ਨਹੀਂ ਅੰਦਰ ਬੈਠੇ ਨੂੰ।
ਹਾਂ, ਉਹ ਫਿਰ ਬਹੂਆ ਬੰਦ ਸੀ ਨਾ, ਤੇ ਮੈਂ ਕਿਹਾ ਚੱਲ ਲੈ ਆਉਣਾ ਜਾ।
ਤੇ ਨਾਲ ਲੈ ਆਉਣਾ ਡੈਡੀ ਨੇ ਵੀ।
ਡੈਡੀ ਨੇ ਤੇ ਆਉਣਾ ਸੀਗਾ, ਉਹ ਕਹਿਣ ਡੇ ਸੀ ਮੈਂ ਜਾਣਾ ਵਾ ਕੰਮ ਕਿਸੇ ਦੇ ਵੱਲ, ਤੇ ਦਲਜੀਤ ਗਿਆ ਸੀਗਾ ਪੈਲੀਆਂ 'ਚ, ਤੇ ਮੈਂ ਫਿਰ ਇਕੱਲਾ ਹੀ ਆ ਗਿਆ। ਐਸੇ ਦਾ ਹੀ ਯਾਰ। ਆਉਣਾ ਤੇ ਡੈਡੀ ਨੇ ਵੀ ਸੀਗਾ।
ਠੀਕ।
ਤੇ ਡੈਡੀ ਕਹਿੰਦੇ ਮੈਂ ਕੰਮ ਜਾਣਾ ਕਿਤੇ।
ਕਰੀ।
ਚਲੋ ਮੈਂ ਗਿਣ ਲੈਂਦਾ, ਕੱਟ ਲਿਓ ਵੀ ਕਿੱਲਾ ਹੀ ਵੇਚ ਲਈਏ, ਤੇ ਇਹਦੇ ਨਾਲ ਇਹ ਆ ਵੀ ਮਗਰੋਂ ਇਹ ਤੇ ਫਸੇ ਬਚੇ ਰਹਿਣਗੇ।